ਆਪਾਂ ਉਹਨਾਂ ਮਹਾਨ ਸ਼ਹੀਦਾਂ ਦੇ ਅਸਥਾਨਾਂ ਤੇ, ਉਹਨਾਂ ਮਹਾਨ ਸ਼ਹੀਦਾਂ ਦੀ ਚਰਨ ਸ਼ਰਨ ਦੇ ਵਿੱਚ ਬੈਠੇ ਹਾਂ। ਆਪ ਜੀ ਨੇ ਗੁਰਬਾਣੀ ਦੇ ਪਾਵਨ ਕੀਰਤਨ ਵੀ ਸਰਵਣ ਕੀਤੇ, ਭਾਈ ਸਾਹਿਬ ਜੀ ਪਾਸੋਂ ਵਿਚਾਰਾਂ ਵੀ ਸਰਵਣ ਕੀਤੀਆਂ ਨੇ। ਆਓ, ਜਿੰਨਾ ਕੁ ਸਮਾਂ ਮਿਲਿਆ ਹੈ ਆਪ ਜੀ ਦੀ ਸੇਵਾ ਵਿੱਚ, ਆਪ ਜੀ ਨੇ ਪ੍ਰਵਾਨ ਕਰਨਾ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਓ ਸਤਿਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰੀ ਲਵਾਓ, ਆਪੋ ਆਪਣੀ ਰਸਨਾ ਕਰੋ ਪਵਿੱਤਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਇਤਿਹਾਸ ਦੇ ਪੰਨਿਆਂ ਤੇ ਆਪਣੀ ਇੱਕ ਅਲਹਿਦੀ ਵੱਖਰੀ ਛਾਪ ਤੇ ਪਹਿਚਾਣ ਰੱਖਦਾ ਹੈ। ਅੱਜ ਦੇ ਦਿਨ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਸ਼ਹੀਦਾਂ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲਗੀਧਰ ਪਿਤਾ ਜੀ ਨੇ ਆਪ ਆਪਣੀ ਰਸਨਾ ਤੋਂ ਮੁਕਤੇ ਹੋਣ ਦਾ ਵਰ ਬਖਸ਼ਿਆ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਬਾਣੀ ਵਿੱਚ ਅਤੇ ਸੰਸਾਰ ਦੀਆਂ ਅਨੇਕ ਕਥਾਵਾਂ ਦੇ ਵਿੱਚ ਮੁਕਤੀ ਦੀ ਵਿਚਾਰ ਬੜੀ ਮਿਲਦੀ ਹੈ। ਗੁਰਮਤਿ ਤੇ ਆਮ ਵਿਚਾਰਧਾਰਾ ਦੇ ਵਿੱਚ ਨਿਆਰਾਪਨ ਹੈ, ਬਿਲਕੁਲ ਅਲੱਗ ਹੈ। ਜਿਸ ਵੇਲੇ ਮੁਕਤੀ ਦਾ ਮਸਲਾ ਆਇਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੀਏ ਤੇ ਉੱਥੇ ਨਾ ਬਾਬਾ ਨਾਮਦੇਵ ਸਾਹਿਬ ਜੀ ਨੇ ਇੱਕ ਬਚਨ ਲਿਖਿਆ ਹੈ। ਉਹ ਕਹਿੰਦੇ ਨੇ, ਹੇ ਅਕਾਲ ਪੁਰਖ, ਹੇ ਰੱਬ ਪਰਮੇਸ਼ਰ, ਮੇਰੇ ਤੇ ਕਿਰਪਾ ਕਰ। ਇਹ ਲੋਕ ਮੈਨੂੰ ਛੋਟਾ ਤੇ ਨੀਵਾਂ ਜਾਣ ਕਰਕੇ ਮੇਰੀ ਬੇਕਦਰੀ ਕਰਦੇ ਨੇ, ਨਿਰਾਦਰੀ ਕਰਦੇ ਨੇ, ਪਰ ਮੈਨੂੰ ਤੇਰੇ ਚਰਨਾਂ ਤੇ ਬੜਾ ਭਰੋਸਾ ਹੈ। ਉੱਥੇ ਗੁਰਮੁਖ ਪਿਆਰਿਓ ਨਾਮਦੇਵ ਸਾਹਿਬ ਨੇ ਇੱਕ ਬਚਨ ਲਿਖਿਆ ਹੈ। ਕਹਿੰਦੇ ਨਾਮਦੇਵ ਜੀ ਕਹਿੰਦੇ ਨੇ, ਹੇ ਰੱਬ, ਮੈਂ ਉਹ ਮੁਕਤੀ ਕਦੇ ਨਹੀਂ ਚਾਹੁੰਣੀ, ਨਾ ਮੈਂ ਤੈਥੋਂ ਮੰਗਾਂ ਜਿਹੜੀ ਮੁਕਤੀ ਦੁਨੀਆ ਦੇ ਵਿੱਚ ਪਹਿਲਾਂ ਤੋਂ ਚੱਲਦੀ ਆ ਰਹੀ ਹੈ। ਕਿਹੜੀ ਮੁਕਤੀ? ਉਹ ਮੁਕਤੀ ਹੈ ਗੁਰਮੁਖ ਪਿਆਰਿਓ ਮਰਨ ਮੁਕਤੀ। ਇਹ ਖਿਆਲ ਆਇਆ ਹੈ ਭਈ ਜਦੋਂ ਬੰਦਾ ਮਰ ਜਾਏਗਾ ਉਦੋਂ ਬਾਅਦ ਕੋਈ ਮੁਕਤੀ ਮਿਲੂਗੀ। ਪਰ ਆਪ ਸਾਰੇ ਜਾਣਦੇ ਹੋ ਵੀ ਐਸੀ ਮੁਕਤੀ ਨਾ ਕਿਸੇ ਨੇ ਵੇਖੀ ਤੇ ਨਾ ਐਸੀ ਮੁਕਤੀ ਦਾ ਕਿਸੇ ਨੂੰ ਪਤਾ ਹੈ। ਸੋ ਬਾਣੀ ਦੇ ਸਪਸ਼ਟ ਬਚਨ ਮੈਂ ਆਪ ਜੀ ਦੇ ਸਮੁਖ ਰੱਖਣ ਲੱਗਿਆ ਹਾਂ। ਸਤਿਗੁਰੂ ਜੀ ਦੀ ਬਾਣੀ ਵਿੱਚ ਬਾਬਾ ਨਾਮਦੇਵ ਕਹਿੰਦੇ ਨੇ, ਉਹ ਕਹਿੰਦੇ ਨੇ, ਮੂਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੈ ਕੋਇਲਾ। ਕੋਇਲੇ ਦਾ ਅਰਥ ਕੋਈ ਨਹੀਂ ਜਾਣਦਾ, ਇਹ ਮਰਾਠੀ ਭਾਸ਼ਾ ਦਾ ਸ਼ਬਦ ਹੈ। ਨਾਮਦੇਵ ਕਹਿਣ ਲੱਗੇ, ਹੇ ਪਰਮਾਤਮਾ, ਹੇ ਰੱਬ, ਜੇ ਤਾਂ ਮੋਏ ਹੋਏ ਮੁਕਤ ਦੇਣੀ ਹੈ ਤੇ ਮੈਨੂੰ ਨਹੀਂ ਚਾਹੀਦੀ, ਕਿਉਂਕਿ ਇਹਨੂੰ ਕੌਣ ਜਾਣਦਾ ਹੈ।
ਮੈਂ ਤੇ ਉਹ ਲੋਕਾਂ ਦੇ ਸਾਹਮਣੇ ਇੱਕ ਸੁੰਦਰ ਪ੍ਰਮਾਣ ਰੱਖਣਾ ਚਾਹੁੰਦਾ, ਲੋਕਾਂ ਨੂੰ ਵਿਖਾਣਾ ਚਾਹੁੰਦਾ, ਮੁਕਤੀ ਹੁੰਦੀ ਕਿਹੜੀ ਹੈ, ਕੈਸੀ ਮੁਕਤੀ ਹੁੰਦੀ ਹੈ। ਨਾਮਦੇਵ ਜੀ ਨੇ ਮਸਲਾ ਚੁੱਕਿਆ। ਆਓ ਫਿਰ ਅੱਗੇ ਚੱਲੀਏ। ਗੁਰਬਾਣੀ ਵਿੱਚ ਇੱਕ ਹੋਰ ਬਚਨ ਬਾਬੇ ਜੀ ਕਬੀਰ ਸਾਹਿਬ ਨੇ ਲਿਖਿਆ। ਉਹ ਕਹਿੰਦੇ ਨੇ, ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਵੇਂ ਭਾਏ। ਆਪਾਂ ਸਾਰੇ ਪਿੰਡਾਂ ਵਾਲੇ ਬੈਠੇ ਹਾਂ ਤੇ ਸਾਨੂੰ ਸਾਰਿਆਂ ਨੂੰ ਇਸ ਵੇਲੇ ਦਾ ਪਤਾ ਹੈ ਵੀ ਇਸ ਵੇਲੇ ਸਰੋਂ ਥਾਂ ਥਾਂ ਤੇ ਲੱਗੀ ਹੈ। ਹੁਣ ਥੋੜੇ ਵਕਤ ਵਿੱਚ ਉਹਨੇ ਪੱਕ ਜਾਣਾ ਹੈ ਤੇ ਪੱਕਣ ਤੋਂ ਬਾਅਦ ਅਸੀਂ ਉਹਦਾ ਝਾੜ ਕਰ ਲੈਣਾ ਤੇ ਉਦੋਂ ਬਾਅਦ ਫਿਰ ਉਹਦੀ ਕਣੀ ਕਣੀ ਇਕੱਠੀ ਕਰਕੇ ਗੁਰਮੁਖ ਪਿਆਰਿਓ ਅਸੀਂ ਉਹਦਾ ਤੇਲ ਕਢਾ ਲੈਣਾ। ਉਹ ਜਿਹੜੀ ਬਿਲਕੁਲ ਨਿੱਕੀ ਜਿਹੀ ਕਣੀ ਹੈ ਇੱਕ, ਉਹਨੂੰ ਆਪਾਂ ਆਂਹਦੇ ਆ ਰਾਈ। ਕਿੰਨੀ ਕੁ ਹੈ ਉਹ? ਹੱਥ ਤੇ ਧਰੋ, ਨਾ ਕੋਈ ਵਜ਼ਨ ਹੈ, ਨਾ ਕੋਈ ਉਹਦਾ ਭਾਰ ਹੈ। ਲੇਕਿਨ ਕਮਾਲ ਦੀ ਗੱਲ ਬਾਬਾ ਕਬੀਰ ਜੀ ਨੇ ਲਿਖੀ ਹੈ, ਬੜੀ ਕਮਾਲ ਦੀ। ਉਹ ਕਹਿੰਦੇ ਕਬੀਰ ਮੁਕਤ ਦੁਆਰਾ ਸੰਕੁੜਾ, ਸੰਕੁੜੇ ਦਾ ਅਰਥ ਹੁੰਦਾ ਹੈ ਭੀੜਾ। ਇੰਨਾ ਸੰਕੜਾ, ਇੰਨਾ ਭੀੜਾ ਆ। ਕਹਿੰਦੇ ਰਾਈ ਦਸਵੇਂ ਭਾਏ, ਰਾਈ ਦਾ ਵੀ ਦਸਵਾਂ ਭਾਗ, ਭਾ ਦਾ ਅਰਥ, ਭਾਏ ਦਾ ਅਰਥ ਹਿੱਸਾ, ਭਾਗ। ਹੁਣ ਕਮਾਲ ਦੀ ਗੱਲ ਹੈ, ਤੁਸੀਂ ਰਾਈ ਦਾ ਦਸਵਾਂ ਹਿੱਸਾ ਕਿੰਜ ਕਰੋਗੇ? ਬੜੀ ਮੁਸ਼ਕਲ ਹੈ। ਉਹ ਕਹਿੰਦੇ ਵੀ ਇੰਨਾ ਜ਼ਿਆਦਾ ਨਿੱਕਾ ਆ ਤੇ ਭਗਤ ਕਬੀਰ ਕਹਿੰਦੇ ਨੇ ਕਿਵੇਂ ਉਹਦੇ ਵਿੱਚੋਂ ਕਿਵੇਂ ਲੰਘੋਗੇ?